ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਆ ਜਦੋਂ ਕੋਈ ਸੰਸਥਾਨ, ਕੋਈ ਅਦਾਰਾ ਵਧੀਆ ਕੰਮ ਕਰਦਾ ਹੈ ਜਾਂ ਅੱਜ ਦੇ ਸਮੇਂ 'ਚ ਜਿਹੜੇ ਆ ਦਾਖਲੇ ਸ਼ੁਰੂ ਹੋਏ ਆ, ਹਰ ਸੰਸਥਾਨ ਦੇ ਵਿੱਚ, ਐਜੂਕੇਸ਼ਨ ਸੰਸਥਾਨ ਦੇ ਵਿੱਚ ਦਾਖਲੇ ਸ਼ੁਰੂ ਹੋਏ ਆ, ਤੇ ਉਹਦੇ ਲਈ ਹਰ ਪੇਰੈਂਟਸ ਆਪਣੇ ਬੱਚੇ ਨੂੰ ਵਧੀਆ ਐਜੂਕੇਸ਼ਨ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਹਦੇ ਲਈ ਦਾਖਲਾ ਹਰ ਚਾਹੇ ਯੂਨੀਵਰਸਿਟੀ ਹੈ, ਚਾਹੇ ਕਾਲਜ ਹੈ, ਚਾਹੇ ਸਕੂਲ ਜਾਂ ਉੱਥੇ ਕਰਵਾਉਂਦੇ। ਤੇ ਅੱਜ ਇਸੇ ਲੜੀ ਦੇ ਤਹਿਤ ਅਸੀਂ ਪਹੁੰਚੇ ਹਾਂ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਜੱਬੜ, ਜਿੱਥੇ ਅਸੀਂ ਗੱਲ ਕਰਾਂਗੇ ਵਾਈਸ ਪ੍ਰਿੰਸੀਪਲ ਸਰ ਡਾਕਟਰ ਧਰਮਜੀਤ ਸਿੰਘ ਪਰਮਾਰ ਹੋਰਾਂ ਦੇ ਨਾਲ ਵੀ ਇਸ ਯੂਨੀਵਰਸਿਟੀ ਦੇ ਵਿੱਚ ਇਹ ਕਦੋਂ ਤੋਂ ਓਪਨ ਹੋਈ ਆ, ਯੂਨੀਵਰਸਿਟੀ ਕਿਹੜੀਆਂ-ਕਿਹੜੀਆਂ ਕਲਾਸਿਸ ਹੈਗੀਆਂ ਤੇ ਕਿਹੜੇ ਬੱਚਿਆਂ ਨੂੰ ਸਹੂਲਤਾਂ ਦਿੰਦੇ, ਹੋਰ ਵੀ ਕਈ ਸਵਾਲਾਤ ਨੂੰ ਲੈ ਕੇ ਗੱਲ ਕਰਾਂਗੇ। ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਰ, ਤੁਹਾਡੀ ਯੂਨੀਵਰਸਿਟੀ ਹੈ, ਪਹਿਲਾਂ ਤਾਂ ਇਹ ਸਾਡੇ ਦਰਸ਼ਕ ਕਦੋਂ ਹੋਂਦ ਚ ਆਈ ਹੈ ਜੀ?
ਇਹ ਸਾਡੀ ਯੂਨੀਵਰਸਿਟੀ ਸੰਤ ਬਾਬਾ ਮਲਕੀਤ ਸਿੰਘ ਜੀ ਨੇ ਤੇ ਬ੍ਰਹਮ ਜੀ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਂਦ ਚ ਲਿਆਂਦੀ।
ਜੀ।
ਮੁੱਖ ਮਕਸਦ ਇਸ ਦਾ ਇਹ ਸੀ ਕਿ ਜਿਹੜੇ ਇਲਾਕੇ ਦੇ ਬੱਚੇ ਆ, ਜਿਹੜੇ ਦੂਰ ਦੂਰ ਪੜ੍ਹਨ ਜਾਂਦੇ ਆ, ਉਹਨਾਂ ਨੂੰ ਇੱਥੇ ਹੀ ਜਿਹੜੀ ਆ ਪੜ੍ਹਾਈ ਦੀ ਜਿਹੜੀ ਸਹੂਲਤ ਦਿੱਤੀ ਜਾਵੇ। ਅੱਜ ਦੇ ਖੇਤਰ ਦੇ ਵਿੱਚ ਇਹ ਯੂਨੀਵਰਸਿਟੀ ਸਾਡੀ ਪੰਜਾਬ ਦੇ ਵਿੱਚ ਆਪਣਾ ਇੱਕ ਵੱਡਾ ਨਾਮ ਬਣਾ ਚੁੱਕੀ ਆ। ਸਾਡੇ ਕੋਲ ਜਿਹੜੇ ਵਿਦਿਆਰਥੀ ਆ, ਬਿਹਾਰ ਦੇ ਵਿਦਿਆਰਥੀ ਆਉਂਦੇ ਆ, ਮਨੀਪੁਰ ਦੇ ਵਿਦਿਆਰਥੀ ਆਉਂਦੇ, ਹਿਮਾਚਲ ਦੇ ਵਿਦਿਆਰਥੀ ਆਉਂਦੇ, ਪੰਜਾਬ ਤਾਂ ਚਲੋ ਘਰ ਆ ਇਹਨਾਂ ਦਾ, ਪੰਜਾਬ ਦੇ ਤਾਂ ਹੋਣਗੇ, ਤੇ ਇਸ ਤੋਂ ਬਿਨਾਂ ਜੀਕੇ ਦੇ ਵਿਦਿਆਰਥੀ ਆਉਂਦੇ। ਸੋ ਵੱਖ-ਵੱਖ ਸਟੇਟਾਂ ਦਾ ਇੱਕ ਹੱਬ ਬਣ ਚੁੱਕਾ, ਐਜੂਕੇਸ਼ਨ ਸੈਂਟਰ ਜਿਹੜਾ ਬਣ ਚੁੱਕਾ ਔਰ ਵਧੀਆ ਤੋਂ ਵਧੀਆ ਪੜ੍ਹਾਈ ਦੇਣ ਦੀ ਇੱਥੇ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਜਾਂਦੀ ਆ। ਮੈਂ ਸਰ ਇੱਕ ਦੱਸਣਾ ਚਾਹੁੰਦਾ ਕਿ ਸਾਡੀ ਯੂਨੀਵਰਸਿਟੀ ਦੇ ਵਿੱਚ ਮੈਕਸੀਮਮ ਟੀਚਰ ਜਿਹੜੇ ਪੀ ਐਚ ਡੀ ਆ ਜਾਂ ਪੋਸਟ ਡਾਕਟਰੇਟ ਆ, ਜਿਹੜੇ ਬਹੁਤ ਹੀ ਗਰਾਊਂਡ ਲੈਵਲ ਤੇ ਨਿਆਣਿਆਂ ਨੂੰ ਪੜ੍ਹਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਆ ਔਰ ਬਹੁਤ ਵਧੀਆ ਰਿਜ਼ਲਟ ਜਿਹੜੇ ਸਾਡੀ ਯੂਨੀਵਰਸਿਟੀ ਦੇ ਜਿਹੜੇ ਆ ਰਹੇ ਆ।
ਜੀ ਸੋ ਦੋਸਤੋ, ਆਪਾਂ ਇੱਥੇ ਗੱਲ ਕਰ ਲਈਏ ਯੂਨੀਵਰਸਿਟੀ ਬਾਰੇ। ਜਿਵੇਂ ਇਹਨਾਂ ਨੇ ਦੱਸਿਆ ਵੀ ਮਹਾਂਪੁਰਸ਼ਾਂ ਨੇ ਸੁਪਨਾ ਦੇਖਿਆ ਸੀ ਵੀ ਜਿਹੜੇ ਇਲਾਕੇ ਦੇ ਬੱਚੇ ਆ, ਨੌਜਵਾਨ ਦੂਰ ਦੂਰ ਯੂਨੀਵਰਸਿਟੀ ਕਾਲਜ ਦੇ ਵਿੱਚ ਹਾਇਰ ਐਜੂਕੇਸ਼ਨ ਲਈ ਜਾਂਦੇ ਆ, ਉਹਨਾਂ ਨੇ ਇੱਕ ਸੁਪਨਾ ਦੇਖਿਆ, ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਯੂਨੀਵਰਸਿਟੀ ਜਿਹੜੀ ਹੋਂਦ ਚ ਆਈ ਤੇ ਅੱਜ ਇਹ ਯੂਨੀਵਰਸਿਟੀ ਪੂਰੇ ਭਾਰਤ ਦੇ ਵਿੱਚ ਆਪਣਾ ਨਾਮ ਬਣਾ ਚੁੱਕੀ ਹੈ। ਜਿਵੇਂ ਇਹਨਾਂ ਨੇ ਦੱਸਿਆ ਵੀ ਵੱਖ-ਵੱਖ ਸਟੇਟਸ ਤੋਂ ਜਿਹੜੇ ਸਟੂਡੈਂਟਸ ਇੱਥੇ ਆ ਕੇ ਪੜ੍ਹਾਈ ਜਿਹੜੀ ਗ੍ਰਹਿਣ ਕਰਦੇ ਆ। ਸਰ, ਇੱਥੇ ਕਿਹੜੇ-ਕਿਹੜੇ ਕੋਰਸਸ ਨੇ?
ਹਾਂ, ਮੈਂ ਦੱਸਣਾ ਚਾਹੁੰਦਾ ਸਰ ਕਿ ਜਿੱਦਾਂ ਬੀ ਸਾਡੇ ਕੋਲ ਬੀਟੈਕ ਦੇ ਸਾਰੇ ਕੋਰਸ ਆ, ਮਕੈਨੀਕਲ ਆ, ਸਿਵਲ ਦੇ ਆ, ਕੰਪਿਊਟਰ ਇੰਜੀਨੀਅਰਿੰਗ ਆ, ਇਲੈਕਟ੍ਰੋਨਿਕ ਆ, ਇਲੈਕਟ੍ਰੀਕਲ ਆ, ਸਾਰੇ ਕੋਰਸ ਆ।
ਜੀ।
ਔਰ ਉਹਦੇ ਨਾਲ ਨਾਲ ਇਹ ਕੋਰਸ ਦੇ ਨਾਲ ਜਿੱਥੇ ਬੀਟੈਕ ਆ ਸਾਡੇ ਕੋਲ, ਉੱਥੇ ਐਮਟੈਕ ਵੀ ਆ, ਪੀ ਐਚ ਡੀ ਵੀ ਆ। ਹਰ ਕੋਰਸ ਦੇ ਵਿੱਚ ਜਿਹੜੀ ਪੀ ਐਚ ਡੀ ਵੀ ਆ।
ਜੀ।
ਐਤਕੀ ਅਸੀਂ ਲੋਕਾਂ ਦੀ ਮੰਗ ਨੂੰ ਰੱਖਦੇ ਹੋਏ ਜਿਹੜਾ ਵਾ ਅਸੀਂ ਜਿਹੜਾ ਵਾ ਇਹ A I M L course ਜਿਹੜਾ ਵਾ ਕੰਪਿਊਟਰ ਇੰਜੀਨੀਅਰਿੰਗ ਦੇ ਵਿੱਚ ਜਿਹੜਾ ਵਾ ਸ਼ੁਰੂ ਕੀਤਾ, ਜਿਹਦੀ ਬਹੁਤ ਡਿਮਾਂਡ ਆ। ਇਸ ਤੋਂ ਬਿਨਾਂ ਐਨੀਮੇਸ਼ਨ ਦੇ ਸਾਡੇ ਕੋਲ ਜਿਹੜੇ ਕੋਰਸ ਆ, ਬੀ ਐਸ ਸੀ ਐਮ ਆ, ਸਾਡੇ ਬੈਚਲਰ ਸਾਡੇ ਜਿਹੜੇ ਕੋਰਸ ਆ। ਇਸ ਤੋਂ ਬਿਨਾਂ ਇੱਕ ਮੈਂ ਦੱਸਣਾ ਚਾਹੂੰਗਾ ਕਿ ਸਾਡੇ ਕੋਲ ਬੀ ਐਸ ਸੀ ਰੇਡੀਓਲੋਜੀ ਵੀ ਆ ਔਰ ਇਸ ਤੋਂ ਬਿਨਾਂ ਇਮੇਜਿੰਗ ਟੈਕਨੋਲੋਜੀ, ਇਸ ਤੋਂ ਬਿਨਾਂ ਸਾਡੇ ਕੋਲ ਉੱਚ ਰੇਡੀਓਲੋਜੀ ਦੇ ਵਿੱਚ ਐਮ ਐਸ ਸੀ ਵੀ ਆ।
ਜੀ।
ਇਸ ਤੋਂ ਬਿਨਾਂ ਸਾਡੇ ਕੋਲ medical lab science technology course ਜਿਹੜਾ ਬੈਚਲਰ ਹੈਗਾ। ਇਸ ਤੋਂ ਬਿਨਾਂ ਸਾਡੇ ਕੋਲ ਐਤਕੀ ਅਸੀਂ ਇੱਕ ਕੋਰਸ ਸ਼ੁਰੂ ਕੀਤਾ ਬੀਐਸਸੀ ਐਨਸਥੀਸੀਆ ਐਂਡ ਐਂਡ ਟੈਕਨੋਲੋਜੀ, ਆਪਰੇਸ਼ਨ ਥੀਏਟਰ ਟੈਕਨੋਲੋਜੀ, ਇਹ ਕੋਰਸ ਵੀ ਜਿਹੜੇ ਵਧੀਆ ਤੋਂ ਵਧੀਆ ਕੋਰਸ ਅਸੀਂ ਜਿਹੜੇ ਆ, ਤਾਂ ਕਿ ਜਿੱਦਾਂ ਹੋਟਲ ਮੈਨੇਜਮੈਂਟ ਆ, ਸਾਡੀਆਂ ਸਾਰੀਆਂ ਸੀਟਾਂ ਭਰ ਜਾਂਦੀਆਂ ਵਾ।
ਜੀ।
ਹੋਟਲ ਮੈਨੇਜਮੈਂਟ ਤੋਂ ਬਿਨਾਂ ਸਾਡੀ ਫਿਜ਼ੀਓਥੈਰੇਪੀ ਆ, ਔਰ ਫਿਜ਼ੀਓਥੈਰੇਪੀ ਬੈਚਲਰ ਵੀ ਆ, ਮਾਸਟਰ ਵੀ ਆ, ਜਿਹੜੀ ਅਸੀਂ ਇਸ ਵਾਰ ਜਿਹੜੀ ਸ਼ੁਰੂ ਕੀਤੀ ਆ। ਔਰ ਹਰ ਬੱਚਾ ਜਿਹੜਾ ਐਡਜਸਟ ਹੁੰਦਾ ਵਾ ਔਰ ਡਾਕਟਰ ਬਣ ਕੇ ਇੱਥੇ ਨਿਕਲਦਾ। ਔਰ ਸਾਡੇ ਕੋਲ ਓ ਪੀ ਡੀ ਵੀ ਆ, ਜਿਹੜੇ ਲੋਕ ਬਾਹਰੋਂ ਆ ਕੇ ਜਿਹੜਾ ਇਹ ਐਕਚੁਅਲ ਸਰ ਇਹ ਚੈਰੀਟੇਬਲ ਇੱਕ ਇੰਸਟੀਟਿਊਸ਼ਨ ਆ।
ਜੀ।
ਜੇ ਤੁਸੀਂ ਦੇਖੋ, ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਨਾਲ ਇੱਕ ਤਾਂ ਰੂਰਲ ਯੂਨੀਵਰਸਿਟੀ ਆ, ਪੇਂਡੂ ਬੱਚਿਆਂ ਦੇ ਲਈ ਜਿਹੜੀ ਯੂਨੀਵਰਸਿਟੀ ਜਿਹੜੀ ਹੋਂਦ ਚ ਲਿਆਂਦੀ ਗਈ। ਦੂਜਾ ਜਿਹੜਾ ਵਾ ਘੱਟ ਤੋਂ ਘੱਟ ਫੀਸਾਂ ਅਸੀਂ ਜਿਹੜੀ ਲੈ ਰਹੇ ਹਾਂ, ਬਹੁਤ ਘੱਟ ਫੀਸ ਜਿਹੜੀ ਆ ਕੰਪੇਅਰ ਟੂ ਜੇ ਬਾਕੀ ਯੂਨੀਵਰਸਿਟੀ।
ਅਦਰ ਯੂਨੀਵਰਸਿਟੀਜ਼।
ਮੈਂ ਐਗਜ਼ਾਮਪਲ ਦੱਸਦਾ, ਇੱਕ ਯੂਨੀਵਰਸਿਟੀ ਦੀ ਪਝੱਤਰ ਹਜ਼ਾਰ ਰੁਪਇਆ ਇੱਕ ਸਮੈਸਟਰ ਦੀ ਪੀ ਐਚ ਡੀ ਦੀ ਫੀਸ ਆ, ਸਾਡੀ ਪੱਚੀ ਹਜ਼ਾਰ ਰੁਪਇਆ ਸਾਰੀ ਜਿਹੜੀ ਫੀਸ ਆ।
ਜੀ। ਫੀਸ।
ਤੇ ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਜਿਹੜੀ ਸਟੱਡੀ ਆ ਉਹਨਾਂ ਦੀ ਡੋਰ ਸਟੈਪ ਤੇ ਜਿਹੜੀ ਦਿੱਤੀ ਜਾਵੇ।
ਅ, ਦੋਸਤੋ, ਇਹ ਵੀ ਆਪਣੇ ਵੀਸੀ ਸਾਹਿਬ ਨੇ ਬੜੇ ਤਫਸੀਲ ਨਾਲ ਦੱਸਿਆ, ਦੂਸਰੀਆਂ ਯੂਨੀਵਰਸਿਟੀਆਂ ਦੇ ਕਾਲਜ ਦੇ ਮੁਕਾਬਲੇ ਇਹ ਜਿਹੜੀਆਂ ਫੀਸਾਂ ਬਹੁਤ ਘੱਟ ਨੇ, ਜੈਨੂਅਨ ਫੀਸਾਂ ਨੇ। ਔਰ ਸਭ ਤੋਂ ਵੱਡੀ ਗੱਲ ਆ, ਇੱਥੇ ਉਹ ਸਾਰੇ ਕੋਰਸਿਸ ਬੱਚਿਆਂ ਨੂੰ ਤੇ ਜਿਹੜਾ ਬੱਚਾ ਕੋਈ ਕੋਰਸ ਕਰਨਾ ਚਾਹੁੰਦਾ ਹੈ, ਜਿਵੇਂ ਇਹਨਾਂ ਨੇ ਦੱਸਿਆ ਮੈਡੀਕਲ ਲਾਈਨ ਦੀ ਆ, ਆਪਰੇਸ਼ਨ ਦੀ ਆ, ਓਟੀ ਦੇ ਆ, ਐਨਸਥੀਸੀਆ ਦੇ ਆ, ਦੂਸਰੇ ਹੋਰ ਵੀ ਆ, ਸਾਰੇ ਇੱਥੋਂ ਕਰਾਏ ਜਾਂਦੇ ਆ। ਔਰ ਸਭ ਤੋਂ ਵੱਡੀ ਗੱਲ ਹੈ, ਇਹ ਗ੍ਰਾਮੀਣ ਹੋਰ ਲੋਕਲ ਜਿਹੜੀ ਆ ਦਿਹਾਤ ਏਰੀਏ ਦੇ ਵਿੱਚ ਇੱਕ ਯੂਨੀਵਰਸਿਟੀ ਆ, ਜਿਹੜੀ ਬੱਚਿਆਂ ਨੂੰ ਆਲੇ ਦੁਆਲੇ ਦਿਹਾਤ ਏਰੀਆ 'ਚ ਜਿਹੜੇ ਬੱਚੇ ਬਹੁਤ ਸੋਚਦੇ ਕਦੀ ਅੰਮ੍ਰਿਤਸਰ ਪੜ੍ਹਨ ਜਾਣਾ, ਪਟਿਆਲੇ ਪੜ੍ਹਨ ਜਾਣਾ ਜਾਂ ਮੈਟਰੋ ਸਿਟੀਜ਼ ਵਿੱਚ ਪੜ੍ਹਨ ਜਾਣਾ, ਉਹਨਾਂ ਨੂੰ ਉਹ ਸਾਰੀ ਪੜ੍ਹਾਈ ਇੱਥੇ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਜੱਬੜ ਦੇ ਵਿੱਚ ਦਿੱਤੀ ਜਾਂਦੀ ਹੈ। ਔਰ ਉਸ ਵੱਡੀ ਗੱਲ ਆ, ਇੱਥੇ ਹਰ ਟੀਚਰ ਡਾਕਟਰ ਪੀ ਐਚ ਡੀ ਨੇ ਔਰ ਵਧੀਆ ਟ- ਜਿਹੜੇ ਬੱਚੇ ਨੂੰ ਵਧੀਆ ਐਜੂਕੇਸ਼ਨ ਪ੍ਰੋਵਾਈਡ ਕਰਦੇ ਨੇ। ਸੋ ਸਰ, ਅਸੀਂ ਗੱਲ ਕਰੀਏ ਜਿਵੇਂ ਅੱਜ ਇੱਥੇ ਸਮਾਗਮ ਕਰਾਇਆ, ਉਹਦੇ ਵਿੱਚ ਧਾਰਮਿਕ ਰਿਲੀਜੀਅਸ ਜਿਵੇਂ ਦੀ ਸ਼ੁਰੂਆਤ ਕੀਤੀ ਹੈ ਦਾਖਲੇ ਦੀ, ਅੱਜ ਸਮਾਗਮ ਦੇ ਵਿੱਚ ਜਿਹੜਾ ਕਿਸ ਤਰ੍ਹਾਂ ਦਾ ਆਯੋਜਨ ਕੀਤਾ ਗਿਆ ਜਿਹੜਾ ਨਵੇਂ ਬੱਚੇ ਦਾਖਲੇ ਦੀ?
ਅੱਜ ਸਰ, ਅੱਜ ਤੋਂ ਸਾਡਾ ਕਲਾਸ ਵਰਕ ਜਿਹੜਾ ਸ਼ੁਰੂ ਹੋਇਆ ਨਵੇਂ ਬੱਚਿਆਂ ਦਾ।
ਜੀ।
ਪੁਰਾਣੇ ਬੱਚਿਆਂ ਦਾ ਤਾਂ ਅਸੀਂ ਦਸ ਤਰੀਕ ਤੋਂ ਪਹਿਲਾਂ ਹੀ ਸ਼ੁਰੂ ਕੀਤਾ ਵਾ, ਲੇਕਿਨ ਹੁਣ ਨਵੇਂ ਬੱਚਿਆਂ ਦਾ ਇੰਡਕਸ਼ਨ ਪ੍ਰੋਗਰਾਮ ਜਿਹੜਾ ਵਾ ਅੱਜ ਤੋਂ ਜਿਹੜਾ ਸ਼ੁਰੂ ਹੋਇਆ, ਉਹਦੇ ਵਿੱਚ ਗੁਰੂ ਮਹਾਰਾਜ ਦੀ ਓਟ ਲੈ ਕੇ ਜਿਹੜਾ ਅਸੀਂ ਸ਼ੁਰੂ ਕੀਤਾ ਵਾ।
ਜੀ।
ਔਰ ਸਭ ਤੋਂ ਪਹਿਲਾਂ ਤਾਂ ਉਹਦੇ ਵਿੱਚ ਬੱਚਿਆਂ ਦੀ ਰਜਿਸਟ੍ਰੇਸ਼ਨ ਦਾ ਉਹਨੂੰ ਦੱਸਿਆ ਜਾਂਦਾ ਕਿ ਤੁਹਾਡੀ ਰਜਿਸਟ੍ਰੇਸ਼ਨ ਕਿੱਥੇ ਹੁੰਦੀ ਆ।
ਜੀ।
ਦੂਸਰੇ ਨੰਬਰ ਤੇ ਉਹਨਾਂ ਨੂੰ ਬੱਚਿਆਂ ਦੀ ਐਸਪੀਰੇਸ਼ਨ ਕੀ ਆ, ਸਟੂਡੈਂਟ ਦੀ ਐਸਪੀਰੇਸ਼ਨ ਕੀ ਆ, ਉਹਨਾਂ ਦੀ ਪੇਰੈਂਟਸ ਦੀ ਐਸਪੀਰੇਸ਼ਨ ਕੀ ਆ, ਕਾਹਦੇ ਲਈ ਸਾਡੇ ਕੋਲ ਜਿਹੜੇ ਬੱਚੇ ਜਿਹੜੇ ਭੇਜਦੇ ਆ।
ਜੀ।
ਔਰ ਇਸ ਤੋਂ ਬਿਨਾਂ ਜਿਹੜਾ ਵਾ ਇੱਕ ਜਿਹੜੀ ਸਾਡੀ ਸੰਤ ਬਾਬਾ ਭਾਗ ਸਿੰਘ ਚੈਰੀਟੇਬਲ ਸੁਸਾਇਟੀ ਆ, ਜਿਹੜੀ ਇਹ ਯੂਨੀਵਰਸਿਟੀ ਨੂੰ ਰਨ ਕਰ ਰਹੀ ਆ, ਉਹਦਾ ਮੇਨ ਮਕਸਦ ਕੀ ਆ, ਉਹਦਾ ਵਿਜ਼ਨ ਕੀ ਆ, ਯੂਨੀਵਰਸਿਟੀ ਦਾ ਵਿਜ਼ਨ ਕੀ ਆ।
ਜੀ।
ਮੈਂ ਯੂਨੀਵਰਸਿਟੀ ਦਾ ਵਿਜ਼ਨ ਮੈਂ ਦੱਸਣਾ ਚਾਹੂੰਗਾ, ਹਰ ਬੱਚੇ ਨੂੰ ਜਿਹੜਾ ਵਾ ਇੱਥੇ ਜਿਹੜਾ ਵਾ ਇੰਡੀਵਿਜੂਅਲ ਅਟੈਂਸ਼ਨ ਜਿਹੜਾ ਦਿੱਤਾ ਜਾਂਦਾ ਵਾ, ਤਾਂ ਕਿ ਬੱਚਾ ਸੈਲਫ ਐਕਸਪ੍ਰੈਸਿਵ ਹੋ ਸਕੇ, ਤਾਂ ਕਿ ਬੱਚਾ ਸੈਲਫ ਰਿਲਾਇੰਟ ਹੋ ਸਕੇ, ਸੈਲਫ ਕੌਨਫੀਡੈਂਟ ਹੋ ਸਕੇ, ਸੈਲਫ ਐਸਟੀਮਡ ਹੋ ਸਕੇ। ਬੈਸਟ ਅਕੈਡਮਿਕ ਐਜੂਕੇਸ਼ਨ ਜਿਹੜੀ ਬੱਚੇ ਨੂੰ ਦਿੱਤੀ ਜਾਵੇ। ਔਰ ਯੂਨੀਵਰਸਿਟੀ ਦਾ ਨਾਂ ਅਸੀਂ ਵਰਲਡ ਲੈਵਲ ਤੇ ਜਿਹੜਾ ਕਾਇਮ ਜਿਹੜੇ ਕਰਨੇ ਚਾਹੁੰਦੇ ਹਾਂ, ਜਿਸ ਤਰ੍ਹਾਂ ਦਿੱਲੀ ਯੂਨੀਵਰਸਿਟੀ ਜਾਂ ਜੇ ਐਨ ਯੂ ਯੂਨੀਵਰਸਿਟੀ ਆ, ਉਸੇ ਤਰ੍ਹਾਂ ਇੰਡੀਵਿਜੂਅਲ ਗਰੋਥ ਵੱਲ ਜਿਹੜਾ ਧਿਆਨ ਜਿਹੜਾ ਦੇਣਾ ਚਾਹੁੰਦੇ ਹਾਂ, ਤਾਂ ਕਿ ਬੱਚਾ ਇੱਕ ਸਮਾਜ ਦੇ ਲਈ ਕੰਮ ਆ ਸਕੇ ਔਰ ਲਾਅ ਅਬਾਈਡਿੰਗ ਸਿਟੀਜ਼ਨ ਜਿਹੜਾ ਬਣ ਸਕੇ ਔਰ ਆਪਣੇ ਪੇਰੈਂਟਸ ਦਾ ਨਾਮ ਵੀ ਉੱਚਾ ਜਿਹੜਾ ਕਰ ਸਕੇ ਔਰ ਵਧੀਆ ਤੋਂ ਵਧੀਆ ਪੜ੍ਹਾਈ ਪ੍ਰਾਪਤ ਕਰਕੇ ਕਿ ਵਧੀਆ ਜੌਬ ਦੇ ਵਿੱਚ ਵੀ ਜਿਹੜਾ ਐਡਜਸਟਮੈਂਟ ਹੋਏ। ਇਹ ਸਾਡੀ ਯੂਨੀਵਰਸਿਟੀ ਦਾ ਏਮ ਹੈ।
ਤੇ ਸਰ, ਹੁਣ ਇਸ ਵੇਲੇ ਐਟ ਪ੍ਰੈਜ਼ੈਂਟ ਇੱਥੇ ਕਿੰਨੇ ਸਟੂਡੈਂਟਸ ਨੇ?
ਸਾਡੇ ਕੋਲ ਆ ਤਕਰੀਬਨ ਪੌਣੇ ਚਾਰ ਹਜ਼ਾਰ ਹਰ ਸਾਲ ਸਟੂਡੈਂਟ ਜਿਹੜਾ ਹੁੰਦਾ। ਇਸ ਸਾਲ ਮੈਨੂੰ ਲੱਗਦਾ ਕਿ ਪੌਣੇ ਚਾਰ ਹਜ਼ਾਰ ਤੋਂ ਜ਼ਿਆਦਾ ਸਟੂਡੈਂਟ ਜਿਹੜਾ ਹੋਏਗਾ। ਮੈਂ
ਸਰ, ਇੱਕ ਇਸੇ ਯੂਨੀਵਰਸਿਟੀ ਦੇ ਪਰਿਸਰ ਵਿੱਚ ਇੱਕ ਸਕੂਲ ਵੀ ਹੈ।
ਜੀ, ਮੈਂ ਮੈਂ ਦੱਸਣਾ ਚਾਹੁੰਦਾ, ਇਹ ਕੰਪਲੈਕਸ ਦੇ ਵਿੱਚ ਬਾਬਾ ਜੀ ਨੇ ਫੁੱਲ ਫਲੈਜ ਸਿਸਟਮ ਜਿਹੜਾ ਸ਼ੁਰੂ ਕੀਤਾ। ਇੱਕ ਸਕੂਲ ਆ ਸਾਡੇ ਕੋਲ ਸੀ ਬੀ ਐਸ ਈ ਦਾ ਔਰ ਬੜਾ ਕਾਮਯਾਬ ਸਕੂਲ ਆ, ਸਵਾ ਤਿੰਨ ਹਜ਼ਾਰ ਉਹਦੀ ਸਟਰੈਂਥ ਆ ਔਰ ਰਿਜ਼ਲਟ ਵੀ ਬੜੇ ਬ੍ਰਿਲੀਅੰਟ ਆ ਉਸ ਸਕੂਲ ਦੇ।
ਜੀ।
ਇਸੇ ਤਰ੍ਹਾਂ ਨਰਸਿੰਗ ਕਾਲਜ ਵੀ ਸਾਡਾ ਜਿਹੜਾ ਹੈਗਾ ਵਾ, ਉੱਥੇ ਵੀ ਸਾਰੀਆਂ ਸੀਟਾਂ ਜਿਹੜੀਆਂ ਭਰੀਆਂ ਜਾਂਦੀਆਂ ਵਾ। ਇਸ ਤੋਂ ਬਿਨਾਂ ਸਾਡੇ ਕੋਲ ਇੱਕ ਹਸਪੀਟਲ ਵੀ ਇੱਥੇ ਕਲਰਾ ਹਸਪੀਟਲ ਵੀ ਆ, ਉਹ ਵੀ ਸਾਡੀ ਯੂਨੀਵਰਸਿਟੀ ਦਾ ਆਪਣਾ ਹਸਪੀਟਲ ਆ। ਇੱਕ ਬਿੰਜੋ ਸਾਡੇ ਕੋਲ ਸਕੂਲ ਜਿਹੜਾ ਵਾ ਸਾਡਾ ਜਿਹੜਾ ਹੈਗਾ ਵਾ। ਸੋ ਬਾਬਾ ਜੀ ਜਿਹੜਾ ਚੈਰਿਟੀ ਦੇ ਪੁਆਇੰਟ ਦੇ ਉੱਤੇ ਜਿਹੜਾ ਇਹ ਸਾਰੀਆਂ ਸੰਸਥਾਵਾਂ ਜਿਹੜੀਆਂ ਸ਼ੁਰੂ ਕੀਤੀਆਂ ਔਰ ਫੁੱਲ ਫਲੈਜ ਅੱਜ ਕੱਲ੍ਹ ਫੁੱਲੀ ਬਲੌਸਮਡ ਆ ਪੂਰੀ, ਜਿਹੜਾ ਉੱਪਰ ਜਿਹੜੀ ਜਿੰਨੀ ਜਿੰਨਾ ਜਿੰਨਾ ਉੱਪਰ ਜਾ ਸਕਦੇ ਆ, ਉਸ ਤਰ੍ਹਾਂ ਜਿਹੜੀਆਂ ਯੂਨੀਵਰਸਿਟੀ ਦੇ ਵਿੱਚ ਜਾਂ ਸਕੂਲ ਸਾਡੇ ਉੱਪਰ ਜਿਹੜੇ ਜਾ ਚੁੱਕੇ ਆ ਔਰ ਲੋਕਾਂ ਦੇ ਵਿੱਚ ਬੜੀ ਇਹਦੀ ਸ਼ਲਾਘਾ ਜਿਹੜੀ ਹੋ ਰਹੀ ਆ।
ਯੂਨੀਵਰਸਿਟੀ। ਸਰ, ਅਸੀਂ ਗੱਲ ਕਰੀਏ ਰਿਲੀਜੀਅਸ ਪ੍ਰੋਗਰਾਮ ਦੀ ਓਕੇਜ਼ਨ ਤੇ, ਕਿਹੜੇ ਕਿਹੜੇ ਓਕੇਜ਼ਨ ਤੇ ਜਿਹੜੇ ਬੱਚਿਆਂ ਨੂੰ ਇੱਥੇ ਧਾਰਮਿਕ ਪ੍ਰੋਗਰਾਮ ਦਾ ਵੀ ਆਯੋਜਨ ਕੀਤਾ ਜਾਂਦਾ?
ਜਿਸ ਤਰ੍ਹਾਂ ਅਸੀਂ ਇਸ ਵਾਰੀ ਅਸੀਂ ਸੋਚਦੇ ਹਾਂ ਕਿ ਡਿਵਿਨਿਟੀ, ਪਹਿਲਾਂ ਤਾਂ ਸਾਡੇ ਡੇਰੇ ਪ੍ਰੋਗਰਾਮ ਹੁੰਦੇ ਰਹਿੰਦੇ ਆ, ਡੇਰੇ ਜਿਹੜੇ ਪ੍ਰੋਗਰਾਮ ਹੁੰਦੇ ਆ ਉੱਥੇ ਅਸੀਂ ਕਿਸੇ ਨਾ ਕਿਸੇ ਇੰਸਟੀਚਿਊਟ, ਸਾਡੇ ਕੋਲ ਛੇ ਸੱਤ ਇੰਸਟੀਚਿਊਟ ਆ ਤੇ ਉਹ ਇੰਸਟੀਚਿਊਟ ਦੇ ਬੱਚਿਆਂ ਨੂੰ ਜਿਹੜਾ ਉੱਥੇ ਭੇਜਦੇ ਆ, ਉੱਥੇ ਕੀਰਤਨ ਹੁੰਦਾ ਵਾ, ਉੱਥੇ ਜਿਹੜੇ ਲੈਕਚਰ ਵਗੈਰਾ ਹੁੰਦੇ ਆ, ਉੱਥੇ ਜਿਹੜੇ ਭੇਜਦੇ ਆ।
ਜੀ। ਜੀ।
ਇਸ ਸਾਲ ਤੋਂ ਅਸੀਂ ਜਿੱਦਾਂ ਕੋਈ ਗੁਰਪੁਰਬ ਦਾ ਪ੍ਰੋਗਰਾਮ, ਉਹ ਅਸੀਂ ਯੂਨੀਵਰਸਿਟੀ ਦੇ ਵਿੱਚ ਵੀ ਸੈਲੀਬ੍ਰੇਟ ਕਰਦੇ ਆ।
ਜੀ।
ਇਸ ਸਾਲ ਅਸੀਂ ਸੋਚ ਰਹੇ ਹਾਂ ਕਿ ਡਿਵਿਨਿਟੀ ਦਾ ਇੱਕ ਪੀਰੀਅਡ ਲਾਇਆ ਜਾਵੇ ਤਾਂ ਕਿ ਬੱਚਿਆਂ ਨੂੰ ਧਾਰਮਿਕ ਸਿੱਖਿਆ ਵੀ ਜਿਹੜੀ ਦਿੱਤੀ ਜਾ ਸਕੇ।
ਜੀ। ਸਰ, ਜਿਵੇਂ ਧਾਰਮਿਕ ਪ੍ਰੋਗਰਾਮਾਂ, ਦੋਸਤੋ ਇਹ ਵੀ ਦੱਸ ਦਈਏ ਵੀ ਇੱਥੇ ਜਿੱਥੇ ਆਪਾਂ ਵੱਖ-ਵੱਖ ਓਕੇਜ਼ਨਸ ਦੀ ਗੱਲ ਕੀਤੀ ਆ, ਉੱਥੇ ਪਲਾਂਟੇਸ਼ਨ ਦੀ ਵੀ ਗੱਲ ਕੀਤੀ ਜਾਂਦੀ ਆ, ਤੇ ਵੱਖਰੇ ਵੱਖਰੇ ਜਿਹੜੇ ਪਲਾਂਟੇਸ਼ਨ, ਇੱਥੇ ਪਲਾਂਟੇਸ਼ਨ ਵੀ ਜਿਹੜੀ ਆ ਕੀਤੀ ਆ, ਅੱਜ ਵੀ ਤੁਸੀਂ ਕੀਤੀ ਆ, ਤੇ ਪਰਿਆਵਰਨ ਨੂੰ ਬਚਾਉਣ ਦਾ ਇੱਕ ਉਪਰਾਲਾ ਕੀਤਾ ਹੈ ਜਿਹੜਾ, ਉਹ ਕੀ?
ਇਹ ਬਹੁਤ ਵੱਡੀ ਸੇਵਾ ਵਾ। ਅੱਜ ਬਾਬਾ ਜੀ ਸਾਡੀ ਯੂਨੀਵਰਸਿਟੀ ਦੇ ਚਾਂਸਲਰ ਤੇ ਕੰਪਲੈਕਸ ਦੇ ਮੁਖੀ ਜਿਹੜੇ ਆ, ਉਹ ਸੰਤ ਬਾਬਾ ਮਨਮੋਹਨ ਸਿੰਘ ਜੀ ਆ ਔਰ ਉਹਨਾਂ ਨੇ ਅੱਜ ਜਿਹੜਾ ਬੂਟੇ ਜਿਹੜੇ ਆ ਸਕੂਲ ਦੇ ਕੈਂਪਸ ਦੇ ਵਿੱਚ ਜਿਹੜੇ ਲਗਾਏ ਆ।
ਜੀ।
ਔਰ ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਮੈਂ ਥੋੜ੍ਹੇ ਦਿਨ ਹੋਏ ਇੱਕ ਅਖਬਾਰ ਦੇ ਵਿੱਚ ਪੜ੍ਹ ਰਿਹਾ ਸੀ ਕਿ ਰੁੱਖਾਂ ਦੀ ਕਮੀ ਜਿਹੜੀ ਆ ਭਾਰਤ ਦੇ ਵਿੱਚ, ਭਾਰਤ ਦੀ ਆਬਾਦੀ ਜਿਹੜੀ ਹੈਗੀ ਆ ਇੱਕ ਸੌ ਚਾਲੀ ਕਰੋੜ ਆ। ਜੇਕਰ ਇੱਕ ਸੌ ਚਾਲੀ ਕਰੋੜ ਅਸੀਂ ਜਿਹੜਾ ਵਾ ਇੱਕ ਸੌ ਚਾਲੀ ਕਰੋੜ ਬੱਚੇ ਜਿਹੜੇ ਬੂਟੇ ਲਾਏ ਤਾਂ ਸਾਡਾ ਜਿਹੜਾ ਵਾ ਇਨਵਾਇਰਮੈਂਟ ਦਾ ਵਾ ਨਾ, ਉਹ ਸਾਡਾ ਘੱਟੋ ਘੱਟ ਸਾਡਾ ਚਾਲੀ ਤੇ ਅਸੀਂ ਆ ਜਾਂਗੇ, ਟੈਂਪਰੇਚਰ ਚਾਲੀ ਤੇ ਜਿਹੜਾ ਟੈਂਪਰੇਚਰ ਜਿਹੜਾ ਆ ਜਾਏਗਾ।
ਸਰ, ਹੋਰ ਕੋਈ ਇਹ ਗੱਲ ਜਿਹੜੀ ਯੂਨੀਵਰਸਿਟੀ ਆਪਾਂ ਬਾਰੇ ਕਿ ਦੱਸਣੀ ਚਾਹੁੰਦੇ ਆ ਲੋਕਾਂ ਨੂੰ, ਲੋਕਾਂ ਦੇ ਬੱਚਿਆਂ ਦੇ ਦਾਖਲੇ ਦੀ?
ਮਾਰੇ ਬੈਠੋ ਜਰਾ ਪ੍ਰੈਸ। ਹਾਂ, ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੀ ਯੂਨੀਵਰਸਿਟੀ ਇੱਕ ਚੈਰੀਟੇਬਲ ਇੰਸਟੀਟਿਊਸ਼ਨ ਆ।
ਚੈਰੀਟੇਬਲ ਮੀਨਸ ਕਿ ਬਹੁਤ ਘੱਟ ਫੀਸਾਂ ਜਿਹੜੀਆਂ ਲਈਆਂ ਜਾਂਦੀਆਂ ਵਾ।
ਜੀ।
ਮੈਂ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜੇ ਤਾਂ ਬੀਕਾਮ ਦੀ ਫੀਸ ਆ, ਇੱਥੇ ਸਾਰੀ ਬਾਰਾਂ ਤੇਰਾਂ ਹਜ਼ਾਰ ਹੈ ਇੱਕ ਸਮੈਸਟਰ ਦੀ ਸਾਰੀ ਫੀਸ ਅੱਜ ਦੀ ਡੇਟ ਦੇ ਵਿੱਚ ਵੀ, ਜਦੋਂ ਕਿ ਮੈਂ ਇਸ ਤੋਂ ਬਹੁਤ ਚਿਰ ਪਹਿਲਾਂ ਕਿਤੇ ਪ੍ਰਿੰਸੀਪਲ ਸੀ, ਪੰਦਰਾਂ ਸਾਲ ਪਹਿਲਾਂ, ਉਸ ਤੋਂ ਜ਼ਿਆਦਾ ਉਸ ਵੇਲੇ ਫੀਸ ਸੀ ਇੱਕ ਡੀਏਵੀ ਕਾਲਜ ਦੀ। ਸੋ ਇਹ ਜਿਹੜੀ ਸੰਸਥਾ ਸਾਨੂੰ ਬਾਬਾ ਜੀ ਫੀਸਾਂ ਵੀ ਵਧਾਉਣ ਨਹੀਂ ਦਿੰਦੇ, ਕਿਉਂਕਿ ਉਹ ਕਹਿੰਦੇ ਕਿ ਬੱਚਿਆਂ ਨੂੰ ਜਿਹੜੀ ਲੋਕਾਂ 'ਚ ਗਰੀਬੀ ਆ, ਤਾਂ ਕਿ ਉਹਨਾਂ ਨੂੰ ਜਿਹੜੀ ਵੱਧ ਤੋਂ ਵੱਧ ਪੜ੍ਹਾਈ ਜਿਹੜੀ ਦਿੱਤੀ ਜਾ ਸਕੇ। ਸੋ ਕਰੋੜਾਂ ਰੁਪਏ ਦੇ ਕੰਸੈਸ਼ਨ ਜਿਹੜੇ ਯੂਨੀਵਰਸਿਟੀ ਜਿਹੜੀ ਦਿੰਦੀ ਹਰ ਸਾਲ ਵਿਦਿਆਰਥੀਆਂ ਨੂੰ, ਕਰੋੜਾਂ ਰੁਪਏ ਦੇ ਕੰਸੈਸ਼ਨ ਜਿਹੜੇ ਦਿੰਦੇ ਆ। ਜਿੱਦਾਂ ਬੀਟੈਕ ਦੇ ਆ, ਹਰ ਬੱਚੇ ਨੂੰ ਕੰਸੈਸ਼ਨ ਹੁੰਦਾ। ਜੇ ਕਿਸੇ ਦੇ ਦੋ ਬੱਚੇ ਪੜ੍ਹਦੇ ਆ, ਉਹਨੂੰ ਕੰਸੈਸ਼ਨ ਦਿੱਤਾ ਜਾਂਦਾ ਵਾ। ਜੇ ਕਿਸੇ ਦਾ ਫਾਦਰਲੈਸ ਆ, ਉਹਨੂੰ ਸਾਰੀ ਸਟੱਡੀ ਦੇ ਵਿੱਚ ਜਿਹੜਾ ਕੰਸੈਸ਼ਨ ਦਿੱਤਾ ਜਾਂਦਾ। ਜੇ ਮਦਰ ਵੀ ਨਹੀਂ ਹੈਗੀ ਤੇ ਸਾਰੀ ਸਟੱਡੀ 'ਚ ਉਹਨਾਂ ਨੂੰ ਕੰਸੈਸ਼ਨ ਜਿਹੜੇ ਦਿੱਤੇ ਜਾਂਦੇ ਆ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਵਾਈਸ ਚਾਂਸਲਰ ਜਿਹੜੇ ਸਾਡੇ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਨੂੰ ਇਸ ਵੇਲੇ ਰਿਪਰੈਜ਼ੈਂਟ ਕਰਦੇ ਆ, ਜਿਨ੍ਹਾਂ ਨੇ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਬਾਰੇ ਦੱਸਿਆ ਵੀ ਦੂਸਰੀ ਅਦਰ ਜਿਹੜੀ ਯੂਨੀਵਰਸਿਟੀਜ਼ ਉਹਨਾਂ ਦੇ ਮੁਕਾਬਲੇ ਇੱਥੇ ਬਹੁਤ ਘੱਟ ਫੀਸੇਜ ਹੈ ਔਰ ਸਭ ਤੋਂ ਟੌਪ ਕਲਾਸ ਦੇ ਜਿਹੜੇ ਆ ਅੰਮ੍ਰਿਤਸਰ ਜਾਂ ਪਟਿਆਲੇ ਜਾਂ ਹੋਰ ਮੈਟਰੋ ਸਿਟੀ ਦੀ ਯੂਨੀਵਰਸਿਟੀ ਜਿਹੜੀਆਂ ਐਜੂਕੇਸ਼ਨ ਪ੍ਰੋਵਾਈਡ ਕੀਤੀਆਂ ਜਾਂਦੀਆਂ, ਉਹ ਇੱਥੇ ਕੀਤੀਆਂ ਜਾਂਦੀਆਂ। ਨਾਲ ਫੀਸਿਸ ਬਹੁਤ ਘੱਟ ਰਹੀਆਂ ਔਰ ਨਾਲ ਦੀ ਨਾਲ ਧਾਰਮਿਕ ਰਿਲੀਜੀਅਸ ਪ੍ਰੋਗਰਾਮ ਕਰਵਾਏ ਜਾਂਦੇ ਆ, ਪਲਾਂਟੇਸ਼ਨ ਕੀਤੀ ਜਾਂਦੀ ਆ ਔਰ ਇੱਥੇ ਤੱਕ ਜਿਹੜੇ ਬੱਚੇ ਆ ਵੱਖ-ਵੱਖ ਸਟੇਟਸ, ਇਸ ਵੇਲੇ ਭਾਰਤ ਦੇ ਵਿੱਚ, ਭਾਰਤ ਦੇ ਨਕਸ਼ੇ ਤੇ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਆ, ਵੱਖ-ਵੱਖ ਸਟੇਟਸ ਤੋਂ ਇੱਥੋਂ ਬੱਚੇ ਆ ਕੇ ਜਿਹੜੇ ਦਾਖਲ ਰਹਿੰਦੇ ਔਰ ਵਧੀਆ ਐਜੂਕੇਸ਼ਨ ਜਿਹੜੀ ਆ ਉਹ ਗੇਨ ਕਰਦੇ ਆ। ਸੋ ਬਹੁਤ ਬਹੁਤ ਧੰਨਵਾਦ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ, ਬਹੁਤ ਧੰਨਵਾਦ, thank you ਜੀ।